ਯਮਲਾ ਬਣਿਆ। ਮੇਰੀ ਬਿੱਲੀ ਕਾਲੀ ਬਿੱਲੀ।
ਦੇਖੋ, ਸਾਰਾ ਹੀ ਤੋੜ ਗਏ ਨੇ, ਨੁਕਸਾਨ ਬਹੁਤ ਜ਼ਿਆਦਾ ਕਰਕੇ ਗਏ, ਖਾਲੀ ਕਰ ਗਏ। ਮੇਨ ਮੇਨ ਚੀਜ਼ਾਂ ਤਾਂ ਲੈ ਵੀ ਗਏ ਨੇ ਕੱਢ ਕੇ, ਕੁਛ ਨੁਕਸਾਨ ਬਹੁਤ ਕਾਫੀ ਜ਼ਿਆਦਾ ਕਰਕੇ ਗਏ।
ਕੋਈ ਮਿਡ
ਉਹਨਾਂ ਦਾ ਦਰਵਾਜ਼ਾ ਟੁੱਟਾ ਵਾ, ਪਰ ਉਹ ਲੋਕ ਦੂਜਾ ਪਾਥੀਆਂ ਵਾਲਾ ਟੁੱਟਾ ਲੋਕ, ਉਹ ਵੀ ਤੋੜਿਆ ਵਾ, ਪਰ ਪਰ ਸਮਾਨ ਨਹੀਂ ਕੋਈ ਨਿਕਲਿਆ ਉਹਦੇ ਵਿੱਚ। ਇੰਟਰਲੋਕ ਲਾ ਲੱਗੇ ਨਾ ਸਾਰੇ ਲੋਕ, ਇਸੇ ਕਰਕੇ ਉਹਨਾਂ ਕੰਧ ਤੋੜੀ ਆ।
ਉਧਰੋਂ ਕੰਧ ਨਹੀਂ ਨਾ ਗਈ ਹੋਈ ਉਹਨਾਂ ਨੇ ਫਿਰ
ਹਾਂ,
ਇਹ ਕਿੰਨਾ ਕੁ ਸਮਾਨ ਸੀ ਮਾਸਟਰ ਜੀ ਇੱਥੇ ਕੋਲ?
ਹਾਂਜੀ,
ਕੀ ਕੀ ਸਮਾਨ ਖੜਿਆ ਇੱਥੋਂ ਜੀ?
ਇਹ ਇੱਕ ਸਕੂਲ ਦੀ ਜਿਹੜੀ ਪ੍ਰੀ ਪ੍ਰਾਇਮਰੀ ਤੇ ਐਲ ਸੀ ਡੀ ਲੱਗੀ ਸੀ ਬੱਚਿਆਂ ਦੇ ਵੇਖਣ ਲਈ, ਉਹ ਚੋਰ ਜਿਹੜੇ ਲੈ ਗਏ ਨੇ ਲਾਹ ਕੇ।
ਹੂੰ ਹੂੰ ਹੋਰ ਕੁਛ?
ਬਾਥਰੂਮ ਦੀਆਂ ਪਾਈਪਾਂ ਉਧਰੋਂ, ਬਾਥਰੂਮ ਦੀਆਂ ਪਾਈਪਾਂ ਵੱਲ।
ਬਾਥਰੂਮ ਦੀਆਂ ਪਾਈਪਾਂ ਵੀ ਤੋੜੀਆਂ ਜਿਹੜੀਆਂ ਟੈਂਕੀ ਦੀਆਂ, ਹੋਰ ਵੀ ਜਿਹੜੇ ਕਮਰਿਆਂ 'ਚ ਜਿਹੜਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੋਰ ਨਿੱਕਾ ਮੋਟਾ ਸਮਾਨ ਦਾ ਨੁਕਸਾਨ ਵੀ ਕਰਦੇ ਬੱਚਿਆਂ ਨੇ ਕਾਫੀ ਚੀਜ਼ਾਂ ਦਾ।
ਇਹ ਕਿਹਦੀ ਆਏ ਕੰਧ ਕੁੰਧ ਪਾੜੀ ਗਈ, ਕਿਸ ਤਰ੍ਹਾਂ ਦਾ?
ਹਾਂਜੀ, ਪਿਛਲੇ ਪਾਸੇ ਸਕੂਲ ਦੀ ਜਿਹੜੀ ਗਰਾਊਂਡ ਆ, ਉਧਰੋਂ ਕੰਧ ਪਾੜੀ ਗਈ।
ਕੈਮਰੇ ਕੁਮਰੇ 'ਚ ਆਉਂਦਾ ਕਿ ਨਹੀਂ ਕੁਝ?
ਹਾਂਜੀ, ਕੈਮਰੇ ਤੇ ਲੱਗੇ ਹੋਏ ਆ, ਉਹ ਹੁਣ ਵੇਖਦੇ ਆ, ਉਹਦੀ ਰਿਕਾਰਡਿੰਗ ਚੈੱਕ ਕਰਕੇ।
ਬੈਕ ਸਾਈਡ ਨਹੀਂ ਲੱਗੇ,
ਇਹ ਦਰਖਾਸਤ ਦਿੱਤੀ? ਹਾਂਜੀ,
ਬੈਕ ਸਾਈਡ ਤੇ ਨਹੀਂ ਹੈਗੇ।
ਬੈਕ ਸਾਈਡ ਨਹੀਂ ਲੱਗੇ, ਫਰੰਟ ਤੇ ਨਹੀਂ।
ਦਰਖਾਸਤ ਦਿੱਤੀ ਥਾਣੇ ਕੋਈ ਕਿਤੇ ਕਿ ਨਹੀਂ?
ਹਾਂ, ਚੱਲੇ ਆ ਜੀ ਦੁਕਾਨ ਤੇ।
ਇਹ ਕਿੰਨਾ ਕੁ ਸਮਾਨ ਸੀ ਮਾਸਟਰ ਜੀ ਇੱਥੇ ਕੋਲ?
ਹਾਂਜੀ, ਇਹ ਇੱਕ ਸਕੂਲ ਦੀ ਜਿਹੜੀ ਪ੍ਰੀ ਪ੍ਰਾਇਮਰੀ ਤੇ ਐਲ ਸੀ ਡੀ ਲੱਗੀ ਸੀ ਬੱਚਿਆਂ ਦੇ ਵੇਖਣ ਲਈ, ਉਹ ਚੋਰ ਜਿਹੜੇ ਲੈ ਗਏ ਨੇ ਲਾਹ ਕੇ।
ਕੀ ਕੀ ਸਮਾਨ ਖੜਿਆ ਇੱਥੋਂ ਜੀ? ਹੂੰ ਹੂੰ ਹੋਰ ਕੁਛ?
ਬਾਥਰੂਮ ਦੀਆਂ ਪਾਈਪਾਂ ਉਧਰੋਂ, ਬਾਥਰੂਮ ਦੀਆਂ ਪਾਈਪਾਂ ਵੱਲ।
ਬਾਥਰੂਮ ਦੀਆਂ ਪਾਈਪਾਂ ਵੀ ਤੋੜੀਆਂ ਜਿਹੜੀਆਂ ਟੈਂਕੀ ਦੀਆਂ, ਹੋਰ ਵੀ ਜਿਹੜੇ ਕਮਰਿਆਂ 'ਚ ਜਿਹੜਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹੋਰ ਨਿੱਕਾ ਮੋਟਾ ਸਮਾਨ ਦਾ ਨੁਕਸਾਨ ਵੀ ਕਰਦੇ ਬੱਚਿਆਂ ਨੇ ਕਾਫੀ ਚੀਜ਼ਾਂ ਦਾ।
ਇਹ ਕਿਹਦੀ ਆਏ ਕੰਧ ਕੁੰਧ ਪਾੜੀ ਗਈ, ਕਿਸ ਤਰ੍ਹਾਂ ਦਾ?
ਹਾਂਜੀ, ਪਿਛਲੇ ਪਾਸੇ ਸਕੂਲ ਦੀ ਜਿਹੜੀ ਗਰਾਊਂਡ ਆ, ਉਧਰੋਂ ਕੰਧ ਪਾੜੀ ਗਈ।
ਕੈਮਰੇ ਕੁਮਰੇ 'ਚ ਆਉਂਦਾ ਕਿ ਨਹੀਂ ਕੁਝ?
ਹਾਂਜੀ, ਕੈਮਰੇ ਤੇ ਲੱਗੇ ਹੋਏ ਆ, ਉਹ ਹੁਣ ਵੇਖਦੇ ਆ, ਉਹਦੀ ਰਿਕਾਰਡਿੰਗ ਚੈੱਕ ਕਰਕੇ।
ਬੈਕ ਸਾਈਡ ਨਹੀਂ ਲੱਗੇ,
ਇਹ ਦਰਖਾਸਤ ਦਿੱਤੀ? ਹਾਂਜੀ,
ਬੈਕ ਸਾਈਡ ਤੇ ਨਹੀਂ ਹੈਗੇ।
ਬੈਕ ਸਾਈਡ ਨਹੀਂ ਲੱਗੇ, ਫਰੰਟ ਤੇ ਨਹੀਂ।
ਦਰਖਾਸਤ ਦਿੱਤੀ ਥਾਣੇ ਕੋਈ ਕਿਤੇ ਕਿ ਨਹੀਂ?
ਹਾਂ, ਚੱਲੇ।
ਸਰਬਜੀਤ ਕੌਰ, ਸਰਕਾਰੀ elementary school Tapiala, head teacher Sarabjit Kaur.
ਹਾਂਜੀ, ਕੀ ਵਾਰਦਾਤ ਹੋਈ ਜਿਹੜੀ?
ਵਾਰਦਾਤ ਹੋਈ ਜੀ, ਸਾਡੇ ਸਕੂਲ 'ਚ ਚੋਰੀ ਹੋ ਗਈ, ਕੰਧ ਤੋੜੀ ਆ ਚੋਰਾਂ ਨੇ।
ਹੂੰ
ਸਾਡੀ ਗੁਰਮੀਤ ਕੌਰ ਸੀਗੀ ਸਫਾਈ ਸੇਵਕਾ, ਉਹਨਾਂ ਨੇ ਸਵੇਰੇ ਜਦੋਂ ਆਣ ਕੇ ਕਮਰੇ ਖੋਲ੍ਹੇ, ਉਹਨਾਂ ਮੈਨੂੰ ਆਖਿਆ ਵੀ ਮੈਡਮ ਜੀ, ਆਪਣੇ ਸਕੂਲ 'ਚ ਚੋਰੀ ਹੋ ਗਈ। ਵੈਸੇ ਸਾਡੇ ਸਕੂਲ ਦੇ ਅੰਦਰ ਤਾਂ ਆਪਾਂ ਸਾਰੇ ਲੋਕ ਇੰਟਰਲੋਕ ਹੀ ਲਵਾਏ ਆ, ਫਿਰ ਵੀ ਕੰਧ ਟੁੱਟੀ ਜੋ, ਪਿੱਛੋਂ ਕੰਧ ਪਾੜਤੀ ਚੋਰਾਂ ਨੇ।
ਕੀ ਕੀ ਖੜਿਆ ਹੁੰਦਾ ਜੀ?
L C D, pre primary class ਦੀ ਐਲ ਸੀ ਡੀ ਸੀਗੀ ਤੇ ਅੰਦਰ ਬੱਚਿਆਂ ਦੇ ਖਿਡੌਣੇ ਖਿਡੌਣੇ ਉਹ ਤੋੜ ਭੱਜ ਗਏ ਸਾਰੇ ਹੀ। ਨਵਾਂ ਸਮਾਨ ਖਰੀਦਿਆ ਸੀ, ਉਹ ਵੀ ਤੋੜ ਭੱਜ ਗਏ। ਕਾਫੀ ਨੁਕਸਾਨ ਕਰਕੇ ਗਏ ਅੰਦਰ ਦਾ।
ਇਸ ਤੋਂ ਪਹਿਲੇ ਵੀ ਕੋਈ ਚੋਰੀ ਹੋਈ ਤੁਹਾਡੇ ਇੱਥੇ?
ਇਸ ਤੋਂ ਦੋ ਤਿੰਨ ਵਾਰੀ ਪਹਿਲਾਂ ਚੋਰੀ ਹੋਈ।
ਹਾਂ, ਇਹ ਕਿਹੜੇ ਲੋਕਾਂ ਦਾ ਕੋਈ ਤੁਹਾਡੇ ਹਿਸਾਬ ਨਾਲ
ਇਹ ਸਰ ਜੀ ਇੱਥੇ ਤੇ ਚੋਰਾਂ ਦਾ ਰੁਝਾਨ ਇਹ ਵੀ ਨਸ਼ੇੜੀ, ਨਸ਼ਾ ਬਹੁਤ ਵੱਧ ਗਿਆ, ਕੋਈ ਠੱਲ ਨਹੀਂ ਨਸ਼ੇ ਨੂੰ ਪਈ। ਨਸ਼ੇ ਨਾਲ ਜਾਨਾਂ ਤੇ ਜਾਨ ਹੀ ਦੀਆਂ ਵਾ। ਇਸ ਤਰ੍ਹਾਂ ਹੁਣ ਸਾਡੇ ਸਕੂਲਾਂ 'ਚ ਵੀ ਚੋਰੀਆਂ ਬੜੀਆਂ ਹੁੰਦੀਆਂ। ਇੱਥੋਂ ਤੱਕ ਕਿ ਬਾਥਰੂਮ ਸਾਡਾ ਸਾਰੀਆਂ ਹੀ ਪਾਈਪਾਂ ਲੈ ਗਏ ਵੱਢ ਕੇ ਉਹਦੀਆਂ। ਅਸੀਂ ਬੜੇ ਅਹ, ਪੈਸੇ ਲਾਉਂਦੇ ਰਹਿੰਦੇ, ਹਰ ਰੋਜ਼ ਹੀ ਸਾਡੇ ਪੈਸੇ ਲੱਗਦੇ ਰਹਿੰਦੇ, ਨਿੱਕੀਆਂ ਨਿੱਕੀਆਂ ਟੂਟੀਆਂ ਲੈ ਗਏ, ਬਾਥਰੂਮ ਦੀਆਂ ਪਾਈਪਾਂ ਵੱਢ ਕੇ ਲੈ ਗਏ, ਟੈਂਕੀ ਲੈ ਗਏ। ਤੇ ਹੁਣ ਇੱਧਰ ਪਾਥੀਆਂ ਦਾ ਹੀ ਸਾਡਾ ਰਸੋਈ ਦਾ, ਉਹਦਾ ਜਿੰਦਰਾ ਟੁੱਟਾ ਜੋ, ਪਰ ਅੰਦਰੋਂ ਸਮਾਨ ਨਹੀਂ ਕੋਈ ਮਿਲਿਆ ਤੇ ਉਹ ਨਹੀਂ ਉਹਨਾਂ ਚੋਰੀ ਕੀਤਾ। ਹੋਰ ਨੁਕਸਾਨ ਕਾਫੀ ਹੋ ਗਿਆ।
ਕੋਈ ਦਰਖਾਸਤ ਦਿੱਤੀ ਥਾਣੇ ਕਿ ਦੇਣੀ ਹੈ?
ਹਾਂਜੀ, ਪਹਿਲਾਂ ਦਰਖਾਸਤ ਇੱਕ ਦਿੱਤੀ ਸੀਗੀ, ਹੁਣ ਵੀ ਦੇਣ ਚੱਲੇ ਆ, ਤਾਂ ਲਿਖੀ ਹੋਈ ਹੈ ਲੈਟਰ, ਦਰਖਾਸਤ ਥਾਣੇ ਚੱਲੇ ਆਪਾਂ। ਹਾਂਜੀ।
ਨਹੀਂ।